ਖੇਤੀਬਾੜੀ ਪ੍ਰਧਾਨ ਸੂਬਾ ਪੰਜਾਬ, ਉੱਤਮ ਖੇਤੀ ਮੱਧਮ ਵਪਾਰ, ਨਿਖਿੱਧ ਚਾਕਰੀ ਕਰੇ ਗਵਾਰ। ਬਾਬੇ ਨਾਨਕ ਨੇ ਵੀ ਬਾ- ਜਿਹੜੀ ਖੇਤੀਬਾੜੀ ਆ ਉਹਨੂੰ ਉੱਤਮ ਦੱਸਿਆ ਤੇ ਬਾਕੀ ਕੰਮਾਂ ਨੂੰ ਪਿੱਛੇ ਛੱਡਿਆ। ਪਰ ਆਪਾਂ ਕਿਤੇ ਨਾ ਕਿਤੇ ਜਿਹੜਾ ਖੇਤੀ ਤੋਂ ਮੁੱਖ ਮੋੜ ਗਏ। ਪਰ ਇਸ ਵਾਰ ਜਿਹੜੀ ਪੰਜਾਬ ਦੀ ਫਸਲੀ ਵਿਭਿੰਨਤਾ ਦੇ ਵਿੱਚ ਆਲੂਆਂ ਦੀ ਫਸਲ ਭਰਪੂਰ ਫਸਲ ਹੋਈ ਆ। ਕਿਸਾਨ ਨੇ ਜਿੱਥੇ ਆਏ ਸਾਲ ਰਕਬਾ ਜਿਹੜਾ ਫਸਲਾਂ ਅੰਦਰ ਵਧਿਆ, ਇਸ ਵਾਰ ਜਿਹੜਾ ਆਲੂ ਆ ਉਹ ਬਹੁਤ ਕਿਸਾਨਾਂ ਨੇ ਅਪਣਾਇਆ। ਘਾਟੇ ਵਾਧਿਆਂ ਦੇ ਵਿੱਚੋਂ ਗੁਜ਼ਰਦਾ ਹੋਇਆ ਆਲੂ ਇਸ ਟਾਈਮ ਕਿਸ ਮੁਕਾਮ ਤੇ ਪਹੁੰਚਿਆ ਤੇ ਪੰਜਾਬ ਵਿੱਚ ਕੀ ਹਾਲਾਤ ਨੇ, ਆਉਣ ਵਾਲੇ ਹਾਲਾਤ ਕੀ ਬਣਨਗੇ ਆਲੂਆਂ ਦੇ, ਇਹਦੇ ਬਾਰੇ ਆਪਾਂ ਜਾਣਕਾਰੀ ਲੈਣ ਪਹੁੰਚੇ ਅੱਜ ਰਾਜਵੀਰ ਦਿਓਲ ਬ੍ਰਹਮਪੁਰ ਪਿੰਡ, ਤੇ ਆਪਾਂ ਕਿਸਾਨਾਂ ਨਾਲ ਗੱਲਬਾਤ ਵੀ ਕਰਾਂਗੇ। ਦੱਸਣਗੇ ਉਹ ਕਿ ਜਿਹੜੀਆਂ ਪੁਖਰਾਜ, ਡਾਇਮੰਡ, ਐਲ ਆਰ ਵਗੈਰਾ ਕਿਸਮਾਂ ਨੇ, ਕਿਹਦੇ ਵਿੱਚ ਕਿਸਾਨ ਨੂੰ ਫਾਇਦਾ, ਕਿੰਨੇ ਟਾਈਮ ਦੀ ਇਹ ਫਸਲ ਆ, ਕਿੱਥੋਂ ਇਹਨੂੰ ਮਾਰ ਪੈਂਦੀ ਆ, ਕੀ ਇਹਦਾ ਬਚਾਅ ਆਪਾਂ ਨੂੰ ਐਗਰੀਮੈਂਟ ਕਰਕੇ ਫਾਇਦਾ ਜਾਂ ਆਪਣੀ ਫਸਲ ਬੀਜਣ ਦਾ ਫਾਇਦਾ। ਆਓ ਤੁਹਾਡੀ ਗੱਲਬਾਤ ਕਰਵਾਉਂਦੇ ਆ ਕਿਸਾਨਾਂ ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਹੀ ਗੱਲ ਜੀ।
ਇਹ ਆਲੂਆਂ ਦਾ ਮੈਨੂੰ ਦੱਸੋ ਜੀ ਵੀ ਆਲੂਆਂ ਦਾ ਚਸਕਾ ਚੰਗਾ ਜਾਂ ਮਾੜਾ ਜੀ, ਤੁਸੀਂ ਸ਼ੁਰੂਆਤ ਕਿਵੇਂ ਕਰੀ ਸੀਗੀ ਜੀ?
ਵੀ ਜਿਹੜਾ ਵੀ ਜ਼ਿਮੀਂਦਾਰ ਹੁੰਦਾ ਨਾ,
ਹਾਂਜੀ,
ਇਹਨੂੰ ਇੱਕ ਖੇਤੀ ਤੇ ਨਹੀਂ ਰਹਿ ਸਕਦਾ, ਇਹਨੂੰ ਸਮੇਂ ਦੇ ਮੁਤਾਬਕ ਚੱਲਣਾ ਪੈਂਦਾਗਾ। ਜਿਹੜਾ ਆਪਣਾ ਏਰੀਆ ਇਸ ਟਾਈਮ ਆਲੂਆਂ ਦਾ ਹੱਬ ਬਣ ਗਿਆ
ਜੀ,
ਤੇ ਇੱਥੇ ਹੁਣ ਜ਼ਮੀਨ ਦੇ ਠੇਕੇ ਬਹੁਤ ਵੱਧ ਗਏ।
ਜੀ।
ਜ਼ਮੀਨ ਦੇ ਠੇਕਿਆਂ ਦੇ ਹਿਸਾਬ ਨਾਲ ਤਿੰਨ ਫਸਲਾਂ ਲੈਣੀਆਂ ਜ਼ਰੂਰੀ ਹੋ ਗਈਆਂ।
ਜੀ।
ਤੇ ਤੀਜੀ ਫਸਲ ਦਾ ਸਾਧਨ ਇੱਕ ਆਲੂ ਹੀ ਇੱਕ ਇਹੋ ਜਿਹੀ ਫਸਲ ਆ ਜਿੱਥੇ ਆਪਾਂ ਤਿੰਨ ਫਸਲਾਂ ਲੈ ਸਕਦੇ ਹਾਂ।
ਜੀ।
ਤੇ ਆਲੂਆਂ ਤੋਂ ਬਾਅਦ ਮੱਕੀ, ਮੱਕੀ ਤੋਂ ਬਾਅਦ ਚੌਲ, ਵੀ ਇਹ ਸਰਕਲ ਬਣਦਾ। ਤੇ ਜਾਣੀ ਇੱਥੇ ਸ- ਆਪਣੀ ਸਾਡੇ ਜ਼ਿਮੀਂਦਾਰਾਂ ਦੀ ਮਜਬੂਰੀ ਬਣ ਗਈ ਹਾਂ, ਆਲੂ ਲਾਉਣਾ, ਕਿਉਂਕਿ ਤਿੰਨ ਫਸਲਾਂ ਬਿਨਾਂ ਠੇਕੇ ਹੀ ਨਹੀਂ ਪੂਰੇ ਹੋਣੇ।
ਆਲੂ ਲਾਉਣਾ ਜੀ।
ਅੱਸੀ ਪਚਾਸੀ ਹਜ਼ਾਰ ਠੇਕਾ ਜਿੱਥੇ ਤੱਕ ਹੋ ਗਿਆ, ਇਹਨੂੰ ਕੌਣ ਝੱਲ ਸਕਦਾ ਵੀ? ਇਸ ਕਰਕੇ ਹੁਣ ਥੋੜੀ ਫਸਲ ਮਤਲਬ ਜ਼ਮੀਨ ਦੇ ਵਿੱਚੋਂ ਵੀ ਬੰਦੇ ਨੂੰ ਆਮਦਨ ਲੈਣ ਲਈ ਤਿੰਨ ਫਸਲਾਂ ਲਾਉਣੀਆਂ ਹੀ ਪੈਣਗੀਆਂ।
ਜੀ। ਹੁਣ ਜਿਵੇਂ ਆਲੂ ਕੋਈ ਰੀਸੋ ਰੀਸ ਲਾਉਂਦਾ, ਜਿਵੇਂ ਮੈਂ ਲਾ ਲਾਂ ਜੀ ਆਲੂ, ਇਹ ਫਿਰ ਉਹਨੂੰ ਫਾਇਦਾ ਕਰੂਗਾ ਜਿਵੇਂ ਕੀ ਇਹਦਾ?
ਨਹੀਂ ਵੀ ਬੰਦੇ ਨੂੰ ਤਜਰਬਾ ਹੋਣਾ ਚਾਹੀਦਾ।
ਜੀ।
ਜਿਹੜਾ ਜ਼ਿਮੀਂਦਾਰਾਂ ਦੇ ਪੁੱਤ ਨੇ, ਇਹਨਾਂ ਨੂੰ ਬਚਪਨ ਤੋਂ ਹੀ ਲੈ ਕੇ ਜਦੋਂ ਖੇਤੀ 'ਚ ਪੈਂਦੇ ਨੇ, ਹਰੇਕ ਚੀਜ਼ ਦਾ ਤਜਰਬਾ ਹੋ ਜਾਂਦਾ। ਜੇ ਕੋਈ ਨਵਾਂ ਵੀ ਕੰਮ ਕਰਦੇ ਨੇ ਤਾਂ ਦੂਜੇ ਤੀਜੇ ਸਾਲ ਨੂੰ ਸੰਪੂਰਨ ਗਿਆਨ ਹੋ ਜਾਂਦਾ।
ਜੀ।
ਜਿਹੜੀ ਆਲੂਆਂ ਦੀ ਫਸਲ ਆ, ਆਮ ਲੋਕ ਜਿਹੜੇ ਖੇਤੀ ਕਰਦੇ ਨੇ ਉਹ ਦੇਖੋ ਦੇਖ ਖੇਤੀ ਕਰਦੇ ਨੇ।
ਜੀ।
ਜਿਵੇਂ ਕਿਸੇ ਨੇ ਕੰਪਨੀ ਨੇ ਕਹਿਤਾ ਜੀ ਆਹ ਦਵਾਈਆਂ ਪਾਉਣੀਆਂ ਨੇ, ਆਹ ਸਪਰੇਹਾਂ ਕਰਨੀਆਂ ਨੇ, ਜਦੋਂ ਤੁਹਾਨੂੰ ਅੰਦਰੋਂ ਸਮਝ ਆ ਗਈ ਨਾ ਵੀ ਆਲੂ ਨੂੰ ਇੰਨੀਆਂ ਸਪਰੇਹਾਂ, ਇੰਨੀਆਂ ਇੰਨਾ ਰੇਹ ਚਾਹੀਦਾ ਜਾਂ ਇਹੋ ਜਿਹਾ ਬੀਜ ਚਾਹੀਦਾ, ਇਹੋ ਜਿਹੀ ਫਸਲ ਜ਼ਮੀਨ ਦੀ ਕਿਸਮ ਚਾਹੀਦੀ ਆ, ਫਿਰ ਜਾ ਕੇ ਤੁਹਾਡੀ ਕਾਮਯਾਬੀ ਆ।
ਜੀ।
ਜਿੰਨਾ ਚਿਰ ਤੁਸੀਂ ਕਿਸੇ ਦੁਕਾਨਦਾਰ ਵੱਲ ਦੇਖਦੇ ਹੋ ਜਾਂ ਕਿਸੇ ਕੰਪਨੀ ਵੱਲ ਦੇਖ ਕੇ ਕੰਮ ਕਰਦੇ ਹੋ, ਤਾਂ ਓਨਾ ਟਾਈਮ ਤੁਹਾਡਾ ਇਹ ਜਮਾਂ ਹੀ ਕੰਮ ਫੇਲ ਆ।
ਠੀਕ ਹੈ ਜੀ।
ਹਾਂ,
ਤੁਸੀਂ ਇਹ ਕਿੰਨੇ ਕੁ ਟਾਈਮ ਤੋਂ ਆਲੂ ਲਾਉਂਦੇ ਹੋ ਜੀ?
ਮੈਨੂੰ ਸਿਰਫ ਤੀਜਾ ਸਾਲ ਹੋਇਆ।
ਤੁਸੀਂ ਕੀ ਇਹ ਚੋਂ ਦੇਖਿਆ ਵੀ ਫਾਇਦਾ ਜੀ ਲਾਉਣ ਦਾ ਆਪਾਂ ਨੂੰ, ਜਾਂ ਕਦੇ ਵਾਧਾ ਘਾਟਾ ਵੀ ਦੇਖਿਆ ਜੀ?
ਪਹਿਲੇ ਸਾਲ ਜਦੋਂ ਮੈਂ ਲਾਏ ਸੀ ਤਾਂ ਮੇਰੇ ਕੋਲੋਂ ਪੈਸੇ ਪੈ ਗਏ।
ਜੀ।
ਮੈਂ ਸੋਚਿਆ ਸੀ ਵੀ ਅੱਜ ਤੋਂ ਬਾਅਦ ਆਲੂ ਲਾਉਣਾ ਹੀ ਨਹੀਂ, ਪਰ ਬੀਜ ਬੂ ਬਚ ਗਿਆ, ਅਗਲੇ ਸਾਲ ਫੇਰ ਲਾ ਲਏ।
ਠੀਕ ਹੈ ਜੀ। ਜੀ।
ਪਰ ਹੁਣ ਜਦੋਂ ਤੀਜੇ ਸਾਲ ਲਾ ਕੇ ਚੱਲੇ ਆ ਤਾਂ ਸਾਰੀ ਗੱਲ ਨੂੰ ਸਮਝ ਕੇ ਚੱਲੇ ਆ।
ਜੀ।
ਮੈਂ ਨਾ ਤਾਂ ਕੰਪਨੀ ਮੁਤਾਬਕ ਸਪਰੇਹਾਂ ਕੀਤੀਆਂ ਨੇ, ਨਾ ਮੈਂ ਕੰਪਨੀ ਮੁਤਾਬਕ ਕੋਈ ਕੰਮ ਕੀਤਾ, ਪਰ ਫਿਰ ਵੀ ਜਿਹੜੀ ਮੇਰੀ ਆਲੂ ਦੀ ਕੁਆਲਿਟੀ ਆ ਉਹ ਜਾਣੀ ਜਿਹੜੇ ਲੋਕ ਵੱਧ ਸਪਰੇਹਾਂ ਕਰਕੇ, ਵੱਧ ਰੇਹ ਪਾ ਕੇ, ਵਧੀਆ ਜ਼ਮੀਨਾਂ 'ਚ ਬੀਜ ਕੇ, ਤਾਂ ਵੀ ਉਦੋਂ ਵਧੀਆ ਕੁਆਲਿਟੀ ਹੈ।
ਜੀ। ਜੀ। ਤੁਸੀਂ ਵੈਰਾਈਟੀ ਕਿਹੜੀ ਲਾਉਂਦੇ ਹੋ ਜੀ?
ਅਸੀਂ ਵੈਰਾਈਟੀ ਮੈਂ ਤਾਂ ਹੁਣ ਤੱਕ ਇਕੱਲਾ ਡਾਇਮੰਡ ਹੀ ਲਾਇਆ ਗਾ, ਤੇ ਪਰ ਆਉਣ ਵਾਲੇ ਸਮੇਂ 'ਚ ਦੇਖਾਂਗੇ ਵੀ ਜਿਹੜੀਆਂ ਹੋਰ ਮਤਲਬ ਕੋਈ ਜ਼ਿਆਦਾ ਝਾੜ ਦਿੰਦੀਆਂ ਨੇ ਜਾਂ ਜ਼ਿਆਦਾ ਪੈਸਾ ਦਿੰਦੀਆਂ ਨੇ ਜਾਂ ਜ਼ਿਆਦਾ ਮਾਰਕੀਟ ਵਧੀਆ, ਉਸ ਵੱਲ ਵੀ ਜਾਵਾਂਗੇ।
ਠੀਕ ਹੈ ਜੀ। ਇਹ ਜਿਹੜਾ ਆਪਣਾ ਆਲੂ ਲਾਉਣਾ ਜੀ, ਇਹ ਐਗਰੀਮੈਂਟ ਲਾਉਣ ਦਾ ਫਾਇਦਾ ਜਾਂ ਰਿਸਕ ਜੇ ਲਿਆ ਜਾਵੇ?
ਦੇਖੋ, ਦੋਨੇ ਚੀਜ਼ਾਂ ਚਾਹੀਦੀਆਂ ਨੇ।
ਜੀ।
ਐਗਰੀਮੈਂਟ ਦੇ ਆ, ਜੇਕਰ ਮੰਦਾ ਹੋਵੇ ਤਾਂ ਐਗਰੀਮੈਂਟ ਨਾਲ ਜ਼ਿਮੀਂਦਾਰ ਬਸਦਾ ਰਹਿ ਜਾਂਦਾ, ਉਹਦੇ ਖਰਚੇ ਪੱਤੇ ਬਚ ਜਾਂਦੇ ਨੇ।
ਜੀ ਜੀ।
ਤੇ ਜੇ ਕਿਤੇ ਤੇਜ਼ੀ ਹੋਵੇ ਤਾਂ ਫਿਰ ਐਗਰੀਮੈਂਟ ਵਾਲੇ 'ਚ ਘਾਟਾ, ਫਿਰ ਆਪਣਾ ਲਾਉਣ 'ਚ ਫਾਇਦਾ।
ਜੀ ਜੀ।
ਵੀ ਮੈਂ ਤਾਂ ਇਹ ਕਹੂੰਗਾ ਵੀ ਜ਼ਿਮੀਂਦਾਰਾਂ ਨੂੰ ਵੀ ਘੱਟੋ ਘੱਟ ਵੀ ਜੇ ਕੋਈ ਵੀਹ ਕਿੱਲੇ ਲਾਉਂਦਾ ਤਾਂ ਦਸ ਕਿੱਲੇ ਐਗਰੀਮੈਂਟ ਵਾਲਾ ਲਾ ਲਵੇ, ਦਸ ਕਿੱਲੇ ਆਪਣੇ ਨਿੱਜੀ ਲਾ ਲਵੇ।
ਬਰਾਬਰ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਇਹ ਫਿਰ ਜਿਵੇਂ ਆਲੂ ਨੇ ਜੀ, ਹੁਣ ਇਹ ਇਸ ਵਾਰ ਆਪਣੇ ਤਾਂ ਜਿਵੇਂ ਤੁਸੀਂ ਕਹਿੰਦੇ ਹੋ ਹੱਬ ਬਣ ਗਿਆ, ਇਸ ਵਾਰ ਚਾਰੇ ਪਾਸੇ ਆਪਾਂ ਨੂੰ ਆਲੂ ਹੀ ਦਿਖ ਰਿਹਾ।
ਹਾਂ ਹਾਂ,
ਠੀਕ ਹੈ ਜੀ। ਤੁਹਾਨੂੰ ਲੱਗਦਾ ਕੋਈ ਜੋ ਡਰ ਭੈ ਜਿਹਾ ਵੀ?
ਨਹੀਂ ਡਰ ਇਹ 'ਚ ਕਾਹਦਾ ਗਾ? ਡਰ ਕੋਈ ਨਹੀਂ ਹੈਗਾ।
ਹਾਂਜੀ, ਵੀ ਜਿਵੇਂ ਆਪਾਂ ਕਹਿੰਦੇ ਬਾਹਲੀ ਫਸਲ ਹੋ ਗਈ ਜੀ ਵੀ ਵੀ ਜਾਂ ਮੰਦਾ?
ਨਹੀਂ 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 ਨਹੀਂ, ਬਾਹਲੀ ਫਸਲ ਹੋ ਗਈ, ਇਹ 'ਚ ਬਚਤ ਨਹੀਂ ਹੋਊ। ਅਸਲ ਹੱਬ ਹੋਣ ਦਾ ਮਤਲਬ ਹੁੰਦਾ ਵੀ ਸਾਰੇ ਮਤਲਬ ਇੰਡੀਆ ਪੱਧਰ ਦੇ ਜਿਹੜੇ ਵਪਾਰੀ ਨੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਸ ਜਗ੍ਹਾ ਆਲੂ ਮਿਲਣਾ, ਇੱਥੇ ਚਾਹੇ ਘੱਟ ਰੇਟ 'ਚ ਵਿਕੇ ਆਲੂ ਵਿਕੂਗਾ।
ਜੀ। ਵਿਕੂਗਾ ਜੀ।
ਹਾਂ, ਔਰ ਪਰ ਜੇ ਫਸਲ 'ਚ ਘਾਟਾ ਪੈਂਦਾ ਤਾਂ ਤੀਜੀ ਫਸਲ ਖਰਚਾ ਪੂਰਾ ਕਰ ਜਾਂਦੀ ਹੈ।
ਜੀ ਜੀ।
ਇਸ ਕਰਕੇ ਘਾਟੇ ਦਾ ਵਣਜ ਕੋਈ ਨਹੀਂ।
ਜੀ।
ਠੀਕ ਆ, ਲਾਉਣੇ ਚਾਹੀਦੇ ਨੇ, ਟਰਾਈ ਕਰਨੀ ਚਾਹੀਦੀ, ਜਿੰਨਾ ਕੁ ਵੀ ਹੋ ਸਕੇ ਲਾਉਣੇ ਚਾਹੀਦੇ ਨੇ, ਔਰ ਵਧੀਆ ਬੀਜ ਲਾ ਲਵੇ, ਠੀਕ ਆ ਨੀ, ਤੇ ਚੰਗੇ ਮਿੱਤਰ ਦੀ ਸਲਾਹ ਲੈ ਕੇ ਆਲੂ ਲਾਵੇ।
ਜੀ। ਜੀ। ਇਹ ਵੀ ਫਿਰ ਆਏ ਜਿਵੇਂ ਜਿਉਂ-ਜਿਉਂ ਪੁਰਾਣਾ ਹੁੰਦਾ ਕੋਈ ਤਾਂ ਫਰਕ ਪੈਂਦਾ ਜੀ ਕੁਆਲਿਟੀ?
ਹਾਂਜੀ ਹਾਂ, ਬਹੁਤ ਜ਼ਿਆਦਾ ਫਰਕ ਪੈਂਦਾ।
ਹਾਂਜੀ।
ਆਲੂ ਦਾ ਨਾ ਤਾਂ ਸਾਈਜ਼ ਬਣਦਾ ਗਾ ਤੇ ਨਾ ਉਹਦੀ ਉਹ ਕੁਆਲਿਟੀ ਰਹਿੰਦੀ ਆ।
ਜੀ। ਜੀ।
ਵੇਚਣ ਦੀ ਜਦੋਂ ਵਪਾਰੀ ਦੀ ਦਿੱਖ ਤੋਂ ਵੀ ਉਹ ਵਾਂਝਾ ਹੋ ਜਾਂਦਾ। ਇਸ ਕਰਕੇ ਜਿਹੜਾ ਆਲੂ ਦਾ ਬੀਜ ਮਤਲਬ ਤਿੰਨ ਚਾਰ ਕੁ ਜਾਂ ਪੰਜ ਉਹਦੇ ਤੱਕ ਜਨਰੇਸ਼ਨ ਤੱਕ ਬੀਜਣਾ ਚਾਹੀਦਾ।
ਠੀਕ ਹੈ ਜੀ। ਜੀ।
ਜਿਉਂ-ਜਿਉਂ ਮਤਲਬ ਆਪਣਾ ਬੀਜ ਤਿਆਰ ਹੋਈ ਜਾਂਦਾ ਜੀ ਅੱਗੇ ਦੀ ਅੱਗੇ, ਫੇਰ ਬੰਦਾ ਕਾਮਯਾਬੀ ਫੜਦਾ ਜੀ।
ਹਾਂ, ਜਦੋਂ ਬੀਜ ਆਪਣਾ ਹੋਵੇ ਲਗਭਗ ਆਪਣੇ ਕੋਲ ਸਾਰੇ ਸੋਰਸ ਹੀ ਆਪਣੇ ਹੋ ਜਾਣ, ਲਾ ਮਸ਼ੀਨਾਂ ਤੋਂ ਸਾਰੀਆਂ ਚੀਜ਼ਾਂ ਜਦੋਂ ਆਪਣੀਆਂ ਹੋ ਜਾਣ।
ਜੀ,
ਫੇਰ ਹੀ ਕਾਮਯਾਬੀ ਆ।
ਹਰ ਕੰਮ ਦੇ ਵਿੱਚ ਇੱਕ ਲੇਬਰ ਦਾ ਬਹੁਤ ਵੱਡੀ ਪ੍ਰੋਬਲਮ ਆਉਂਦੀ ਹੈ ਜੀ, ਇਹਦੇ ਵਿੱਚ ਆਲੂਆਂ ਦੇ ਵਿੱਚ ਪ੍ਰੋਬਲਮ ਆਉਂਦੀ ਹੋਵੇ ਜੀ? ਸਮੱਸਿਆ
ਦੇਖੋ, ਲੇਬਰ ਤਾਂ ਪ੍ਰੋਬਲਮ ਤਾਂ ਆਉਂਦੀ ਆ, ਫਿਰ ਵੀ ਰਲ ਮਿਲ ਕੇ ਕੰਮ ਚੱਲ ਜਾਂਦਾ।
ਜੀ
ਕੁਛ ਮਸ਼ੀਨਰੀ ਦਾ ਯੁੱਗ ਆ, ਜਿਉਂ-ਜਿਉਂ ਜਿਹੜਾ ਮਤਲਬ ਅਗਾਂਹ ਵਧੂ ਕਿਸਾਨ ਆ ਉਹ ਗ੍ਰੇਡਰ ਵੱਲ ਜਾਂ ਹੋਰ ਚੀਜ਼ਾਂ ਵੱਲ, ਮਸ਼ੀਨਰੀ ਵੱਲ ਜ਼ਿਆਦਾ ਚਲਿਆ ਜਾਂਦਾ ਤੇ ਪਿਛਲੇ ਨੂੰ ਲੇਬਰ ਉਨੀ ਕੁ ਲਗਭਗ ਮਿਲੀ ਜਾਂਦੀ ਆ।
ਜੀ। ਇਸ ਵਾਰ ਜਿਹੜੀ ਫਸਲ ਹੋਈ ਹੈ ਜੀ ਭਰਪੂਰ ਹੋਈ ਹੈ ਮੰਨ ਕੇ ਚੱਲੋ, ਠੀਕ ਹੈ ਜੀ, ਮੌਸਮ ਵੀ ਵਧੀਆ ਰਿਹਾ ਆਲੂਆਂ ਦੀ ਫਸਲ ਨੂੰ ਜੀ, ਤੇ ਇਹਦੇ ਨਾਲ ਮਤਲਬ ਇਸ ਵਾਰ ਬਾਗੋ ਬਗਾ ਜੀ ਕਿਸਾਨ?
ਹਾਂ, ਬਿਲਕੁਲ ਹੋਈ ਆ ਜੀ। ਹਾਂ ਹਾਂਜੀ ਹਾਂ।
ਹਾਂ ਵੀ ਲੱਗਦਾ
ਨਹੀਂ, ਕਿਸਾਨ ਬਾਗੋ ਬਾਗ ਆ, ਜਿਸ ਤਰ੍ਹਾਂ ਜਿਹੜੇ ਆਲੂ ਦਾ ਝਾੜ ਵੱਧ ਗਿਆ, ਉੱਕਣ ਆਲੂ ਦਾ ਰੇਟ ਘਟ ਗਿਆ।
ਜੀ, ਜੀ।
ਜਿਹੜੀ ਆਲੂ ਦੀ ਫਸਲ ਆ, ਇਹ ਜਿੰਨੀ ਕਿ ਬੰਪਰ ਪੈਦਾਇਸ਼ ਹੁੰਦੀ ਆ ਓਨਾ ਕੁ ਰੇਟ ਘਟ ਜਾਂਦਾ, ਜਿੰਨੀ ਫਸਲ ਘਟੂਗੀ ਓਨਾ ਰੇਟ ਵੱਧ ਜਾਂਦਾ।
ਜੀ ਜੀ
ਲਗਭਗ ਜ਼ਿਮੀਂਦਾਰ ਨੂੰ ਓਨਾ ਕੁ ਹੀ ਪ੍ਰੋਫਿਟ ਹੁੰਦਾ, ਇਹ 'ਚ ਕੋਈ ਖਾਸ ਫਰਕ ਨਹੀਂ।
ਜੀ। ਕੋਈ ਖੇਤੀ ਮਾਹਰ ਆ ਕੇ ਤੁਹਾਨੂੰ ਦੱਸਦੇ ਹੋਣ ਜਾਂ ਕੋਈ ਸਰਕਾਰ ਵੱਲੋਂ ਕੋਈ ਮਦਦ ਜਾਂ ਕੋਈ ਚਾਹੁੰਦੇ ਹੋਵੋ ਜੀ?
ਤੇ ਸਰਕਾਰ ਵੱਲੋਂ ਮਦਦ ਤਾਂ ਜ਼ਿਮੀਂਦਾਰ ਚਾਹ ਕੇ ਕੀ ਕਰ ਸਕਦਾ, ਤਾਂ ਵਪਾਰੀਆਂ ਨੂੰ ਬਾਹਰ ਐਕਸਪੋਰਟ ਕਰਨ ਦੀ ਖੁੱਲ੍ਹ ਹੋਵੇ ਤਾਂ ਆਲੂ ਦਾ ਰੇਟ ਵਧੀਆ ਰਹੂ।
ਜੀ।
ਪਰ ਗੌਰਮੈਂਟ ਹੁਣ ਐਕਸਾਈਜ਼ ਡਿਊਟੀ ਲਾਉਂਦੀ ਉਹਨਾਂ ਤੇ ਜ਼ਿਆਦਾ, ਵੱਧ ਤੋਂ ਵੱਧ ਤਿੰਨ ਤਿੰਨ ਸੌ ਪਰਸੈਂਟ ਲਾ ਦਿੰਦੇ ਨੇ, ਆਲੂ ਬਾਹਰ ਜਾਂਦਾ ਨਹੀਂ, ਇੱਥੇ ਹੁੰਦਾ ਤਾਂ ਉਹ ਰੇਟ ਘੱਟ ਜਾਂਦਾ।
ਜੀ ਜੀ
ਬਸ ਇਹੀ ਆ, ਜੇਕਰ ਬਾਹਰ ਜਾਣ ਦੀ ਮਨਾਹੀ ਨਾ ਹੋਵੇ ਆਲੂ ਦਾ ਰੇਟ ਵਧੀਆ ਰਹੂ।
ਠੀਕ ਹੈ ਜੀ। ਹਾਂਜੀ, ਵਧੀਆ ਰੋਜ਼ ਕੁੱਲ ਮਿਲਾ ਕੇ ਦੀ ਫਸਲ ਫਾਇਦੇ 'ਚ ਹੈ ਜੀ, ਜੇ ਬੰਦਾ ਮਿਹਨਤ ਕਰੇ ਜੀ।
ਹਾਂਜੀ ਹਾਂ, ਜ਼ਿਮੀਂਦਾਰਾਂ ਨੂੰ ਠੀਕ ਆ, ਵਧੀਆ ਫਾਇਦੇ ਚ।
ਤਿੰਨ ਫਸਲਾਂ ਜਿਵੇਂ ਤੁਸੀਂ ਕਹਿੰਦੇ ਵੀ ਬਾਅਦ 'ਚ ਮੱਕੀ ਹੋ ਜਾਂਦੀ ਹੈ ਜੀ, ਨੱਬੇ ਦਿਨ ਦੀ ਫਸਲ ਮੰਨ ਕੇ ਚੱਲੋ ਇਹ ਹੋ ਜੀ।
ਹਾਂਜੀ ਹਾਂ, ਹਾਂਜੀ ਹਾਂਜੀ ਬਿਲਕੁਲ ਜੀ।
ਹਾਂਜੀ ਹਾਂਜੀ। ਰਾਜਵੀਰ, ਤੈਨੂੰ ਵੀਰੇ ਕਿੰਨਾ ਟਾਈਮ ਹੋ ਗਿਆ ਲਾਉਂਦੇ ਨੂੰ?
ਹੋ ਗਏ ਦਸ ਕੁ ਸਾਲ।
ਤੁਹਾਡਾ ਤਜਰਬਾ ਕੀ ਕਹਿੰਦਾ ਆਲੂਆਂ ਬਾਰੇ?
ਬਸ ਵਧੀਆ।
ਵਧੀਆ।
ਹੂੰ ਡਾਇਮੰਡ ਹੀ ਆ।
ਕਿਹੜਾ ਤੁਸੀਂ ਲਾਉਂਦੇ ਹੋ?
ਐਲ ਆਰ ਵੀ ਲਾਇਆ ਪਹਿਲਾਂ, ਐਗਰੀਮੈਂਟ ਲਾਇਆ ਵਾ, ਇੱਕ ਹੀ ਲਾਇਆ ਵਾ।
ਐਗਰੀਮੈਂਟ 'ਚ? ਹੂੰ ਹੂੰ ਹੂੰ
ਗਾਹਾਂ ਨੂੰ ਵੱਧ ਲਾ ਲਾਂਗੇ ਐਗਰੀਮੈਂਟ ਵਾਲਾ।
ਠੀਕ ਆ, ਉਹ ਵੀ ਡਾਇਮੰਡ ਹੀ?
ਨਹੀਂ, ਉਹ ਸੀਗਾ ਸੁਲਤਾਨਾ ਵਗੈਰਾ ਦਿੰਦੇ ਆ, ਐਫਨ ਕੰਪਨੀ ਵਾਲਿਆਂ ਦਾ ਲਾਇਆ ਸੀ।
ਠੀਕ ਆ ਜੀ।
ਗਾਹਾਂ ਨੂੰ ਵੱਧ ਲਾ ਲਾਂਗੇ ਜਾਣੀ।
ਜਾਣੀ ਕੁੱਲ ਮਿਲਾ ਕੇ ਵੀ ਰਾਹ ਦੇ ਕੇ ਤੁਹਾਨੂੰ ਫਸਲ ਇਹ ਨਵਾਂ, ਜਿਹੜੇ ਨਵੇਂ ਮੁੰਡੇ ਉਹਨਾਂ ਨੂੰ ਕੀ ਕਹਿਣਾ ਚਾਹਣਾ?
ਹਾਂ,
ਹੁਣ ਆਲੂ ਦੇਖੋ ਜੀ, ਮੈਨੂੰ ਮੇਰਾ ਜਿਵੇਂ ਮੈਂ ਕਹਦਾ ਵੀ ਯਾਰ ਆਲੂ ਲਾਉਣਾ ਚਾਹੀਦਾ, ਤੁਸੀਂ ਉਹਦੇ ਬਾਰੇ ਵੀਰੇ ਨੇ ਕਹਤਾ ਵੀ ਮਿਹਨਤ ਮਿਹਨਤ ਆ ਮਿਹਨਤ ਆ, ਜੇ ਆਪਾਂ ਮਿਹਨਤ ਕਰਦੇ ਹਾਂ ਫਿਰ ਤਾਂ ਆਪਾਂ ਸੋਨਾ ਕੱਢ ਹੀ ਲੈਣਾ ਹਨਾ। ਤੁਸੀਂ ਕੀ ਚਾਹੁੰਦੇ ਹੋ ਵੀ ਐਗਰੀਮੈਂਟ ਵਾਲਾ ਜਾਂ ਕਿਵੇਂ ਕਿਹੜਾ ਆਲੂ ਲਾਉਣਾ ਚਾਹੀਦਾ ਤੇ ਟਰਾਈ ਕਰਨੀ ਚਾਹੀਦੀ ਹੈ?
ਐਗਰੀਮੈਂਟ ਵਾਲਾ ਵੀ ਠੀਕ ਆ, ਆ ਵੀ ਠੀਕ ਆ, ਦੋਨੇ ਹੀ ਠੀਕ ਨੇ।
ਹੂੰ
ਰੇਟ ਦੇ ਹਿਸਾਬ ਨਾਲ ਇਹ ਵੀ ਠੀਕ ਆ, ਉਹ ਐਗਰੀਮੈਂਟ ਵਾਲਾ ਵੀ ਠੀਕ ਆ, ਉਹ ਤਾਂ ਠੀਕ ਹੀ ਠੀਕ ਆ ਜਾਣੀ।
ਹੂੰ ਹੂੰ ਜਿਹੜਾ ਇੱਕ ਮੈਂ ਕੱਲ ਪਰਸੋਂ ਦਾ ਮੈਂ ਖਬਰਾਂ ਸੁਣ ਰਿਹਾ ਸੀਗਾ ਵੀ ਜਿਹੜਾ ਆਲੂ ਆ ਉਹ ਸੱਠ ਪੈਂਹਠ ਰੁਪਏ ਡਿੱਗਿਆ, ਕੀ ਇਹ ਸਹੀ ਹੈ ਇਹ?
ਹਾਂ, ਹੁਣ ਘਟ ਗਿਆ ਰੇਟ।
ਹੂੰ ਘਟਣ ਲੱਗ ਗਿਆ, ਇਹਦੀ ਫਿਰ ਮਾਰ ਪਊ ਕਿਸਾਨਾਂ ਨੂੰ।
ਹਰ ਰੋਜ਼ ਦਾ ਯਾਨੀ ਡਾਊਨ ਆ।
ਠੀਕ ਹੈ। ਹੁਣ ਫਸਲ ਕਿੰਨੀ ਕੁ ਤੁਹਾਡੇ ਹਿਸਾਬ ਨਾਲ ਪਈ ਹੋਊ ਖੱਤਿਆਂ ਦੇ ਵਿੱਚ, ਕਿੰਨੇ ਕੁ ਪਰਸੈਂਟ ਪਈ ਹੋਊ ਲੋਕਾਂ ਦੀ?
ਖਾਸੀ ਪਈ ਆ ਹਾਲੇ ਤਾਂ, ਚਾਲੀ ਪਰਸੈਂਟ ਹੋਊ।
ਸੱਠ ਪਰਸੈਂਟ ਹਜੇ ਜਾਣ ਦੀ ਹੋਈ ਆ ਹੁਣ, ਜਾਣੀ ਸਮੱਸਿਆ ਉਹ ਜੀ ਕੋਲਡ ਸਟੋਰਾਂ ਤੇ ਲਾਉਣ ਦੀ ਵੀ ਹੈ ਨਾ,
ਹਾਂ, ਖੱਤਿਆਂ ਦੇ ਵਿੱਚ ਪੱਟ ਰਹੇ ਨੇ। ਕੋਲਡ ਸਟੋਰ ਤਾਂ ਫੁੱਲ ਹੀ ਨੇ ਹੁਣ।
ਫੁੱਲ ਹੋ ਗਈ।
ਹਾਂ, ਫੁੱਲ ਹੋ ਗਏ।
ਹੂੰ ਕੁੱਲ ਮਿਲਾ ਕੇ ਜੀ ਜਿਹੜੀ ਫਸਲ ਆ, ਬਾਈ ਕਹਿੰਦੇ ਵੀ ਮਿਹਨਤ, ਕੋਈ ਵੀ ਆਪਾਂ ਚੀਜ਼ ਆ ਮਿਹਨਤ ਭਾਲਦੀ ਆ, ਵੀ ਦੇਖੋ ਦੇਖੀ ਲੱਗਣ ਨਾਲੋਂ ਪਹਿਲਾਂ ਤਜਰਬਾ ਜ਼ਰੂਰੀ ਆ। ਸੋ ਇਹ ਵੀਰੇ ਬਰਪਰ ਤੋਂ ਰਾਜਵੀਰ ਸਿੰਘ, ਤੁਹਾਡਾ ਨਾਮ ਕੀ ਹੈ ਜੀ?
ਜਗਦੀਪ ਸਿੰਘ।
ਜਗਦੀਪ ਸਿੰਘ ਜੀ। ਤੇ ਇਹ ਇਹਨਾਂ ਨੂੰ ਤਕਰੀਬਨ ਲੰਮਾ ਸਮਾਂ ਹੋ ਗਿਆ ਆਲੂਆਂ ਦੀ ਫਸਲ ਨੂੰ ਮਤਲਬ ਬੀਜਦਿਆਂ ਨੂੰ। ਕੁੱਲ ਮਿਲਾ ਕੇ ਇਹ ਕਹਿੰਦੇ ਮੁਨਾਫੇ 'ਚ ਹੀ ਗਏ ਆ, ਜੇ ਘਾਟੇ ਪਏ ਨੇ ਤਾਂ ਉਹ ਤੋਂ ਕੁਛ ਸਿੱਖਿਆ ਸੀ। ਸੋ ਕਿਸਾਨ ਵੀਰਾਂ ਨੂੰ ਇਹੀ ਮਤਲਬ ਬੇਨਤੀ ਆ ਵੀ ਜਿਹੜੀ ਫਸਲੀ ਵਿਭਿੰਨਤਾ ਦੇ ਵਿੱਚ ਆਲੂਆਂ ਦੀ ਜਗ੍ਹਾ ਬਣਾਓ, ਵਧੀਆ ਫਸਲ ਆ। ਆਲੂਆਂ ਦਾ ਡੋਬਿਆ ਆਲੂ ਹੀ ਤਾਰਦੇ ਨੇ, ਜਿਵੇਂ ਪਹਿਲਾਂ ਕਹਿੰਦੇ ਸੀਗੇ ਵੀ ਆਲੂ ਦੀ ਜਿਹੜੀ ਫਸਲ ਆ ਉਹ ਕੁੱਲ ਮਿਲਾ ਕੇ ਮਿਹਨਤ ਭਾਲਦੀ ਆ, ਤਜਰਬਾ ਭਾਲਦੀ ਆ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ।